ਲੋ ਵੀ ਮਿੱਤਰੋ, ਅੱਜ ਪਹੁੰਚੇ ਆਪਾਂ ਸ਼ਕਤੀਮਾਨ ਦੀ ਏਜੰਸੀ ਬੇਲਰ ਰਿਪੇਅਰ ਕਰਾਉਣ ਲਈ। ਕਰੋ ਚੈੱਕ, ਬੇਲਰ ਹੀ ਬੇਲਰ ਖੜੇ ਆ। ਅੱਜ ਲੱਗਣਗੇ ਆਪਣੇ ਵਾਲੀ ਰਿਪੇਅਰ ਕਰਨ। ਆਹ ਇੱਕ ਹੋ ਗਈ ਆ, ਇੱਕ ਅੱਜ ਲਾ ਦੇਣੀ ਆ। ਲੋ ਜੀ, ਆਪਣੀ ਬਸ ਹੁਣ ਇੱਕ ਆਹ ਮਸ਼ੀਨ ਰਹਿ ਗਈ ਆ, ਬਾਕੀ ਹੋ ਗਈਆਂ ਰੈਡੀ। ਕਰੋ ਚੈੱਕ, ਰਿਪੇਅਰਿੰਗ ਹੋ ਗਈ ਸਟਾਰਟ। ਉਹ ਭੈਣ ਦੀ ਆ ਗਏ, ਵਾਲ ਹੀ ਬੜੇ ਸਿਰਾ ਕਰਾਏ। ਹਾਂ, ਸਪਰੇਅ ਲਾ ਆਹ ਵਾਲੀ, ਸਪਰੇਅ ਲਾ ਵਾਲਾਂ ਨੂੰ।
ਨਹੀਂ ਨਹੀਂ, ਬਾਲ ਵਾਲੇ ਨੇਗੇ।
ਫੇਰ ਕਿਹੜੀ ਹੈ?
ਇੱਕ ਮੁੱਛ ਬੜੀ ਖੜੀ ਹੁੰਦੀ ਉਹਦੀ। ਪਾਣੀ ਲਾ ਲਓ।
ਹਾਂ, ਇੱਧਰ ਨੂੰ ਕਰ ਮੂੰਹ ਹੁਣ। ਔਰ ਤੇਰਾ ਨਖਰਾ। ਹਾਂ, ਸਪਰੇਅ ਵੀ ਲਾ ਹੁਣ ਇੱਥੇ ਮਾੜੀ।
ਅੱਗ ਨਹੀਂ ਲਾਉਣਾ ਬਾਲ।
ਅੱਜ ਆਏ ਸੀ ਆਪਾਂ ਪਲਾਂਟ ਤੇ ਗੇੜਾ ਮਾਰਨ। ਕਰੋ ਚੈੱਕ ਮਾਹੌਲ ਚਾਲ। ਨਿਊ ਪ੍ਰੋਜੈਕਟ ਲੱਗਣ ਲੱਗਾ ਪਲਾਂਟ 'ਚ। ਟਰਾਲਾ ਹੋ ਗਿਆ ਆਪਣਾ ਰੈਡੀ। ਕਰੋ ਚੈੱਕ ਪਲਾਂਟ ਦਾ ਮਾਹੌਲ ਚਾਲ। ਕੁੰਡੀਆਂ ਲੱਗ ਗਈਆਂ ਤੇ ਹੁਣ ਮੋਹਰੋਂ ਬਸ ਥੋੜਾ ਸਿੱਧਾ ਹੋਣ ਵਾਲਾ ਰਹਿ ਗਿਆ।